ਸ਼ੂਟ ਵੀ ਚੱਲ ਰਿਹਾ ਸੀਗਾ, ਉਦੋਂ ਵੀ ਸਿਹਤ ਨੂੰ ਲੈ ਕੇ ਡੈਡ ਦੇ ਥੋੜ੍ਹੇ ਜਿਹੇ ਅਪਸ ਐਂਡ ਡਾਊਨਸ ਚੱਲ ਰਹੇ ਸੀਗੇ। ਸੋ ਉਦੋਂ ਵੀ ਮੈਂ ਬਹੁਤ ਮਤਲਬ ਸਟ੍ਰੈਸ 'ਚ ਹੁੰਦਾ ਸੀਗਾ, ਹੈ ਨਾ। ਤੇ ਜਦੋਂ ਸ਼ੂਟ ਤੇ ਜਾ ਰਹੇ ਹੁੰਦੇ ਸੀ, ਮੱਟੂ ਬਾਈ ਹੁਣੀ ਹੋ ਗਏ, ਸਾਡੀ ਸਾਰੀ ਟੀਮ ਹੋ ਗਈ, ਪੁੰਨਿਆ ਹੋ ਗਈ, ਰਵਿੰਦਰ ਹੁਣੀ ਹੋ ਗਏ, ਇਹਨਾਂ ਨੇ ਹਮੇਸ਼ਾ ਮੈਨੂੰ ਬੂਸਟ ਅਪ ਕਰਕੇ ਰੱਖਣਾ ਵੀ ਨਹੀਂ ਨਹੀਂ, ਓਕੇ ਹੋ ਜਾਣਾ ਬਿਲਕੁਲ। ਫਿਰ ਜਦੋਂ ਅਸੀਂ ਅੰਦਰ ਭਵਨ ਦੇ ਅੰਦਰ ਵੈਸ਼ਨੋ ਦੇਵੀ ਮੱਥਾ ਟੇਕਿਆ ਜਦੋਂ, ਤੇ ਅਰਦਾਸ ਕਬੂਲੀ ਵੀ ਗਈ ਜੀ ਉਹ, ਤੇ ਸ਼ਾਮ ਤੱਕ ਰਿਪੋਰਟਸ ਓਕੇ ਹੋ ਗਈਆਂ, ਸਾਰਾ ਕੁਝ ਸਹੀ, ਮਤਲਬ ਰਿਕਵਰੀ ਵੱਲ ਨੂੰ ਹੋ ਗਿਆ। ਸੋ ਮੈਨੂੰ ਲੱਗਦਾ ਜੀ ਇਹ ਨਾ ਇੱਕ ਇੰਟਰਨਲ ਕਨੈਕਸ਼ਨ ਹੁੰਦਾ, ਤੁਹਾਡਾ ਬੌਂਡ ਹੁੰਦਾ ਜਿਹੜਾ ਜਦੋਂ ਕੋਈ ਵੀ ਪ੍ਰੋਬਲਮ ਦੇ ਵਿੱਚੋਂ ਤੁਸੀਂ ਲੰਘ ਰਹੇ ਹੁੰਦੇ ਹੋ ਤਾਂ ਉਹ ਕਨੈਕਸ਼ਨ ਨਾ ਤੁਹਾਨੂੰ ਉਦੋਂ ਹੀ ਫੀਲ ਹੁੰਦਾ ਪਰਮਾਤਮਾ ਨਾਲ, ਹਨਾ। ਤੇ ਬਾਕੀ ਪਰ ਫਿਰ ਵੀ ਮੈਂ ਚਲੋ ਪਰਮਾਤਮਾ ਦੀ ਤਾਂ ਆਪਾਂ ਜਾਂ ਰੱਬ ਨੂੰ ਤਾਂ ਆਪਾਂ ਉਹ ਕੰਪੇਅਰ ਕਰ ਹੀ ਨਹੀਂ ਨਾ ਸਕਦੇ, ਉਹਨਾਂ ਦਾ ਤਾਂ ਹਮੇਸ਼ਾ ਹੱਥ ਸਿਰ ਤੇ ਰਿਹਾ ਹੀ ਰਿਹਾ। ਬਟ ਮੈਂ ਉੱਦਾਂ ਜੇ ਗੱਲ ਕਰਾਂ, ਮਤਲਬ ਮੈਂ ਇੰਨਾ ਕੁ ਜ਼ਿਆਦਾ ਥੈਂਕਫੁਲ ਆਪਣੀ ਸਾਰੀ ਟੀਮ ਦਾ, ਆਪਣੇ ਪ੍ਰੋਡਿਊਸਰਸ ਦਾ, ਡਾਇਰੈਕਟਰ ਸਾਹਿਬ ਦਾ। ਮੇਰੇ ਕਰਕੇ ਸਕੈਜੂਅਲ ਜੇ ਉੱਤੇ ਥੱਲੇ ਕਰਨਾ ਪੈਂਦਾ ਸੀ, ਉਹ ਕਰਦੇ ਸੀਗੇ ਵਿਚਾਰੇ।